ਸਤਿ ਸ਼੍ਰੀ ਅਕਾਲ, ਮੇਰਾ ਨਾਮ ਬਲਜੀਤ ਸਿੰਘ, ਪਿੰਡ ਬਦੀਨਪੁਰ ਹੈ ਜੀ। ਅਤੇ ਮੈਂ ਕੰਮ ਤੋਂ ਵਾਪਸ ਜਾ ਰਿਹਾ ਸੀ ਅਤੇ ਰੋਡ 'ਤੇ ਮੇਰਾ ਐਕਸੀਡੈਂਟ ਹੋ ਗਿਆ ਜੀ। ਅਤੇ ਮੈਂ ਉੱਥੇ ਪਿਆ ਲਹੂ ਲੁਹਾਨ ਹੋ ਗਿਆ, ਮੇਰੀ ਲੱਤ ਮੇਰੀ ਬਾਂਹ ਟੁੱਟ ਗਈ ਅਤੇ ਮੈਨੂੰ ਪੁਲਿਸ ਵਾਲਿਆਂ ਨੇ ਚੱਕਿਆ ਜੀ। ਅਤੇ ਉੱਥੇ ਉਹਨਾਂ ਨੇ ਮੇਰਾ ਇਲਾਜ ਕੀਤਾ, ਲੱਤ 'ਚ ਰੋਡ ਪਾਈ, ਬਾਂਹ 'ਚ ਰੋਡ ਪਾਈ। ਅਤੇ ਜਿਹੜੀ ਇਹ ਪੁਲਿਸ ਆ, ਇਹ ਬਹੁਤ ਵਧੀਆ ਪੁਲਿਸ ਆ। ਅੱਜ ਮੈਂ ਆਪਣੇ ਬੱਚਿਆਂ ਦੇ ਵਿੱਚ ਬੈਠਾ, ਜੇ ਪੁਲਿਸ ਨਾ ਹੁੰਦੀ ਸ਼ਾਇਦ ਮੈਂ ਅੱਜ ਆਪਣੇ ਬੱਚਿਆਂ 'ਚ ਨਾ ਹੁੰਦਾ। ਬਹੁਤ ਵਧੀਆ ਪੰਜਾਬ ਸਰਕਾਰ ਆ, ਬਹੁਤ ਵਧੀਆ ਪੁਲਿਸ ਵਾਲੇ ਭਾਈ ਨੇ ਜਿਨ੍ਹਾਂ ਨੇ ਮੈਨੂੰ ਚੱਕ ਕੇ ਐਡਮਿਟ ਕਰਵਾਇਆ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਅਤੇ ਪੁਲਿਸ ਵਾਲਿਆਂ ਦਾ।
Punjab police ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ। ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ, ਜਿੰਨੇ ਜ਼ਖਮੀ ਹੋਏ ਉਹਨਾਂ ਨੂੰ ਸੰਭਾਲਿਆ ਵੀ ਗਿਆ ਮੌਕੇ ਤੇ, ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ, ਗਹਿਣੇ, ਕੈਸ਼ ਮਿਲਿਆ, ਉਹ ਵੀ 25 ਲੱਖ ਤੋਂ ਉੱਪਰ ਰਹੇ ਆ ਕਿ ਜਿਹੜਾ ਕਿ ਉਹਨਾਂ ਨੂੰ ਵਾਪਸ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਿਰਨਜੀਤ, ਪਿੰਡ ਬਦੀਨਪੁਰ ਤੋਂ। ਮੇਰੇ ਹਸਬੈਂਡ ਦਾ ਐਕਸੀਡੈਂਟ ਹੋਇਆ ਸੀ ਹਾਈਵੇ ਰੋਡ ਖੰਨੇ ਤੇ ਸਾਨੂੰ ਬਿਲਕੁਲ ਨਹੀਂ ਸੀ ਪਤਾ। ਪੁਲਿਸ ਨੇ ਉਹਨਾਂ ਨੂੰ ਚੱਕ ਕੇ ਐਡਮਿਟ ਕਰਵਾਇਆ ਤੇ ਸਾਨੂੰ ਉਹਨਾਂ ਨੇ 11 ਵਜੇ ਮੈਨੂੰ ਫੋਨ ਕੀਤਾ ਵੀ ਆਪਕੇ ਹਸਬੈਂਡ ਦਾ ਐਕਸੀਡੈਂਟ ਹੋ ਗਿਆ, ਤੇ ਮੈਂ ਉਸੇ ਟਾਈਮ ਮਤਲਬ ਕਿ ਪਹੁੰਚ ਗਈ। ਜਿੰਨੀ ਦੇਰ ਮੈਂ ਪਹੁੰਚੀ ਨਹੀਂ, ਪੁਲਿਸ ਉੱਥੇ ਹੀ ਰਹੀ ਤੇ ਮੇਰੇ ਗਿਆਨ ਤੇ ਉਹਨਾਂ ਨੇ ਐਡਮਿਟ ਕਰਾ ਕੇ ਉਹ ਫਿਰ ਗਏ ਨੇ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ ਜੀ, ਜਿਨ੍ਹਾਂ ਨੇ ਥਾਂ ਥਾਂ 'ਤੇ ਪੁਲਿਸ ਤੈਨਾਤ ਕੀਤੀ ਹੈ।